ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
Dalla ਸਾਹਿਬ, ਅੱਜ ਚੌਦਾਂ ਦਸੰਬਰ ਹੈ। ਅਕਾਲੀ ਦਲ ਦੀ ਜਿਹੜੀ ਵਰਕਿੰਗ ਕਮੇਟੀ ਹੈ, ਜਿਹੜਾ ਸੰਗਠਨ ਹੈ ਅਕਾਲੀ ਦਲ ਪੋਲੀਟੀਕਲ ਪਾਰਟੀ ਦਾ, ਉਹਦੀ ਮਿਆਦ ਜਿਹੜੀ ਹੈ ਉਹ ਅੱਜ ਖਤਮ ਹੋ ਗਈ ਹੈ। ਸੁਖਬੀਰ badal ਉਹਦੇ ਪ੍ਰਧਾਨ ਸੀਗੇ, ਕੋਈ ਜਨਰਲ ਸੈਕਟਰੀ ਸੀਗਾ, ਕੋਈ ਜਿਹੜਾ ਵਾ ਉਹ ਸੀਨੀਅਰ ਮੀਤ ਪ੍ਰਧਾਨ ਸੀ। ਤੇ ਹੁਣ ਅਕਾਲੀ ਦਲ ਜਿਹੜੀ ਹੈ ਇਹ ਕਿਹਨਾਂ ਹੱਥਾਂ ਵਿੱਚ ਜਾਏਗੀ? ਅਗਲੀ ਗੱਲ ਤੁਹਾਤੋਂ ਜਾਣਨੀ ਚਾਹਾਂਗੇ ਵੀ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਜਿਹੜੇ ਅਪਸ਼ਬਦ ਬੀਬੀ ਜਗੀਰ kaur ਹੋਣਾ ਵਾਸਤੇ ਇਸਤੇਮਾਲ ਕੀਤੇ ਸੀ, ਉਹਦੇ ਉੱਤੇ ਧਾਮੀ ਹੋਣਾ ਨੇ ਮਾਫੀ ਤੇ ਮੰਗ ਲਈ ਸੀਗੀ, ਪਰ ਹੁਣ ਮਹਿਲਾ ਕਮਿਸ਼ਨ ਨੇ ਨੋਟਿਸ ਜਾਰੀ ਕਰ ਦਿੱਤਾ ਧਾਮੀ ਸਾਹਿਬ ਨੂੰ, ਕਹਿੰਦੇ ਵੀ ਇੱਥੇ ਪੇਸ਼ ਹੋਵੋ ਤੇ ਆਪਣਾ ਸਪਸ਼ਟੀਕਰਨ ਦਿਓ। ਇਸ ਪੂਰੇ ਮੁੱਦੇ ਦੇ ਉੱਤੇ ਧਾਮੀ ਸਾਹਿਬ ਜਿਹੜੇ ਆ ਇਹ ਘਿਰਦੇ ਹੋਏ ਵਿਖਾਈ ਦੇ ਰਹੇ ਆ ਤੇ ਮੁਸੀਬਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਧਾਮੀ ਸਾਹਿਬ ਦੀਆਂ ਵੱਧ ਸਕਦੀਆਂ। ਤੇ ਨਾਲ ਹੀ ਆਪਾਂ dalla ਸਾਹਿਬ ਤੁਹਾਤੋਂ ਇਹ ਵੀ ਜਾਣਾਂਗੇ ਵੀ ਕਿਸਾਨਾਂ ਨੇ ਅੱਜ ਫੇਰ delhi ਵੱਲ ਨੂੰ ਕੂਚ ਜਦੋਂ ਕਰਨ ਦਾ ਇਰਾਦਾ ਕੀਤਾ, ਜਦੋਂ ਉਹ ਉਸ ਪੁਲਿਸ ਪੋਸਟ ਤੱਕ ਪਹੁੰਚੇ ਜਿੱਥੇ ਬੈਰੀਕੇਡਿੰਗ ਕੀਤੀ ਹੋਈ ਆ, ਤਾਂ ਪੁਲਿਸ ਨੇ ਅੱਜ ਫੇਰ ਫਰਵਰੀ ਵਾਲਾ ਸੀਨ ਜਿਹੜਾ ਉਹ ਦੁਹਰਾ ਦਿੱਤਾ, ਪਾਣੀ ਦੀਆਂ ਬੁਛਾਰਾਂ ਵੀ ਚਲਾਈਆਂ ਤੇ ਕਹਿੰਦੇ ਆ ਵੀ ਰਬੜ ਵਾਲੀਆਂ ਗੋਲੀਆਂ ਵੀ ਅੱਜ ਫੇਰ ਚਲਾਈਆਂ ਗਈਆਂ। ਜੀ dalla ਸਾਹਿਬ, ਸ਼ੁਰੂ ਕਰਦੇ ਹਾਂ ਅਕਾਲੀ ਦਲ ਤੋਂ।
ਬਿਲਕੁਲ ਸੰਦੀਪ ਜੀ, ਜਿਵੇਂ ਤੁਸੀਂ ਪਹਿਲਾ ਸਵਾਲ ਅਕਾਲੀ ਦਲ ਵਾਲਾ ਕੀਤਾ ਹੈ, ਦੇਖੋ ਸ਼੍ਰੋਮਣੀ ਅਕਾਲੀ ਦਲ ਦਾ ਹਾਊਸ ਅੱਜ ਐਕਸਪਾਇਰ ਹੋ ਚੁੱਕਿਆ ਹੈ ਕਿਉਂਕਿ ਅੱਜ ਆਖਰੀ ਦਿਨ ਹੈ।
ਹੂੰ
ਅੱਜ ਹਾਊਸ ਦੀ ਮਨਿਆਦ ਖਤਮ ਹੋ ਗਈ ਤੇ ਸੁਖਬੀਰ ਸਿੰਘ badal ਦੇ ਜਿਹੜੇ ਅਸਤੀਫੇ ਦੀ ਮਨਜ਼ੂਰੀ ਨਾ ਮਨਜ਼ੂਰੀ ਦੀ ਅੜਚਣ ਚੱਲ ਰਹੀ ਸੀ, ਆਪਾਂ ਸਵੇਰ ਵਾਲੇ ਪ੍ਰੋਗਰਾਮ ਦੇ ਵਿੱਚ ਵੀ ਇਹ ਗੱਲ ਕੀਤੀ ਸੀ। ਤੇ ਮੈਂ ਕੁਝ ਜਿਹੜੇ ਤਕਨੀਕੀ ਐਕਸਪਰਟ ਨੇ, ਪੋਲੀਟੀਕਲ ਐਕਸਪਰਟ ਨੇ, ਮੈਂ ਉਹਨਾਂ ਨਾਲ ਵੀ ਟੈਲੀਫੋਨ ਤੇ ਗੱਲਬਾਤ ਕੀਤੀ।
ਜੀ
ਮੈਨੂੰ ਜੋ ਸਮਝ ਮਿਲੀ, ਜਾਣਕਾਰੀ ਮਿਲੀ, ਉਹਦੇ ਮੁਤਾਬਕ ਹਾਊਸ ਅਕਾਲੀ ਦਲ ਦਾ ਐਕਸਪਾਇਰ ਹੈ, ਸੁਖਬੀਰ ਸਿੰਘ badal ਦੇ ਅਹੁਦੇ ਦੀ ਮਿਆਦ ਖਤਮ ਹੋ ਗਈ। ਜਾਂ ਤਾਂ ਅਕਾਲੀ ਦਲ ਅੱਜ ਵਰਕਿੰਗ ਕਮੇਟੀ ਦੀ ਬੈਠਕ ਬੁਲਾ ਕੇ ਸੁਖਬੀਰ ਸਿੰਘ badal ਨੂੰ ਜਾਂ ਕਿਸੇ ਹੋਰ ਨੂੰ ਨਵੇਂ ਸਿਰੇ ਤੋਂ ਪ੍ਰਧਾਨ ਚੁਣ ਲੈਂਦਾ, ਜਾਂ ਅੱਜ ਨਵੀਆਂ ਨਿਯੁਕਤੀਆਂ ਸ਼੍ਰੋਮਣੀ ਅਕਾਲੀ ਦਲ ਕਰ ਦਿੰਦਾ, ਬੈਠਕ ਬੁਲਾ ਕੇ ਸਰਬਸੰਮਤੀ ਨਾਲ ਫੈਸਲੇ ਕਰ ਲੈਂਦਾ, ਇੱਕ ਸੁਰ ਨਾਲ ਫੈਸਲੇ ਕਰ ਲੈਂਦਾ।
ਜੀ
ਹੁਣ ਜੋ ਪਤਾ ਲੱਗਿਆ ਹੈ, ਜਿਹੜਾ ਰਾਹ ਹੈ ਸ਼੍ਰੋਮਣੀ ਅਕਾਲੀ ਦਲ ਕੋਲੇ, ਇੱਕ ਤਾਂ ਇਹ ਹੈ ਕਿ ਵਰਕਿੰਗ ਕਮੇਟੀ ਦੀ ਬੈਠਕ ਹੁਣ ਬੁਲਾਈ ਜਾ ਸਕਦੀ ਹੈ ਤੇ ਵਰਕਿੰਗ ਕਮੇਟੀ ਮਤਾ ਪਾ ਕੇ ਹਾਊਸ ਨੂੰ ਐਕਸਟੈਂਡ ਕਰ ਸਕਦੀ ਹੈ। ਇਸ ਹਾਊਸ ਨੂੰ ਛੇ ਮਹੀਨਿਆਂ ਲਈ, ਇੱਕ ਸਾਲ ਲਈ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਵਧਾ ਸਕਦੀ ਹੈ ਵੀ ਕਿਸੇ ਕਾਰਨ ਵਰਸ਼, ਔਰ ਕਾਰਨ ਇਹ ਦਿੱਤਾ ਜਾ ਸਕਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਲੱਗੀ ਸੀ, ਸਾਰੇ ਲੀਡਰ ਸਹਿਬਾਨ ਤਨਖਾਹ ਤੇ ਸਜ਼ਾ ਆਪਣੀ ਭੁਗਤ ਰਹੇ ਸੀ, ਧਾਰਮਿਕ ਸਜ਼ਾ, ਤੇ ਉਸ ਤੋਂ ਬਾਅਦ ਅਸੀਂ ਹੁਣ ਵਰਕਿੰਗ ਕਮੇਟੀ ਬੁਲਾ ਕੇ ਹਾਊਸ ਨੂੰ ਐਕਸਟੈਂਡ ਕਰਦੇ ਹਾਂ।
ਹੂੰ
ਪਰ ਜਦੋਂ ਸੁਖਬੀਰ ਸਿੰਘ ਬਾਦਲ ਦੇ ਦਾ ਅਸਤੀਫਾ ਸੀ ਜਿਹੜਾ, ਉਹ ਉਹਨਾਂ ਦੇ ਰਹਿੰਦੇ ਕਾਰਜਕਾਲ ਦਾ ਅਸਤੀਫਾ ਸੀ। ਚੌਦਾਂ ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਦਾ ਅੱਜ ਕਾਰਜਕਾਲ ਖਤਮ ਹੋ ਗਿਆ। ਸੋ ਹੁਣ ਜਦੋਂ ਵਰਕਿੰਗ ਕਮੇਟੀ ਬੈਠੂਗੀ, ਜਿਹੜਾ ਹੁਕਮ ਸੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਿ ਤਿੰਨੇ ਲੋਕਾਂ ਦੇ ਅਸਤੀਫੇ ਪ੍ਰਵਾਨ ਕਰੋ, ਹਾਲਾਂਕਿ ਦਾਅਵੇ ਇਹ ਆ ਰਹੇ ਨੇ ਅਕਾਲੀ ਦਲ ਦੇ ਲੀਡਰ ਸਾਹਿਬਾਨਾਂ ਵੱਲੋਂ ਕਿ ਜਥੇਦਾਰ ਸਾਹਿਬਾਨਾਂ ਨੂੰ ਜਦੋਂ ਅਸੀਂ ਮਿਲੇ ਤੇ ਸਾਨੂੰ ਸਮਾਂ ਮਿਲ ਗਿਆ ਸੀ ਵੀਹ ਦਿਨ ਦਾ।
ਹੂੰ
ਹੁਣ ਜਦੋਂ ਵੀ ਵਰਕਿੰਗ ਕਮੇਟੀ ਜੁੜਦੀ ਹੈ, ਕੀ ਵਰਕਿੰਗ ਕਮੇਟੀ ਇਹ ਅਸਤੀਫੇ ਪ੍ਰਵਾਨ ਕਰ ਸਕੇਗੀ?
ਹੂੰ
ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਤਾਂ ਮਿਆਦ ਹੀ ਖਤਮ ਹੋ ਗਈ। ਸੋ ਇਹਦਾ ਮਤਲਬ ਹੈ ਵਰਕਿੰਗ ਕਮੇਟੀ ਹੁਣ ਜਿਹੜੇ ਉਹ ਫੈਸਲੇ ਸੀ ਉਹਨਾਂ ਚੋਂ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੇ ਉਹਦੀ ਉਹਨੂੰ ਮਨਜ਼ੂਰ ਜਾਂ ਰੱਦ ਕਰਨ ਦੀ ਸਥਿਤੀ 'ਚ ਨਹੀਂ ਹੋਏਗੀ ਮੇਰਾ ਖਿਆਲ।
ਬਿਲਕੁਲ।
ਤੇ ਜਦੋਂ ਹਾਊਸ ਐਕਸਪਾਇਰ ਹੋ ਗਿਆ ਤੇ ਜਿਹੜੇ ਬਾਕੀ ਲੀਡਰਾਂ ਨੇ ਅਸਤੀਫੇ ਦਿੱਤੇ ਨੇ, ਭਾਵੇਂ ਐਨ ਐਨ ਕੇ ਸ਼ਰਮਾ ਜੀ ਨੇ ਦਿੱਤੇ ਨੇ ਜਾਂ ਅਨਿਲ ਜੋਸ਼ੀ ਉਹਨਾਂ ਨੇ ਦਿੱਤੇ ਨੇ, ਤੇ ਉਹ ਵੀ ਤਾਂ ਫਿਰ ਅਸਤੀਫਿਆਂ ਦੀ ਮਿਆਦ ਇੱਕ ਤਰੀਕੇ ਨਾਲ ਇਹ ਮੰਨੀ ਜਾਏਗੀ ਜਦੋਂ ਹਾਊਸ ਐਕਸਪਾਇਰ ਹੋ ਗਿਆ, ਜਾਂ ਉਹ ਅਗਰ ਪ੍ਰਵਾਨ ਕਰਨੇ ਵੀ ਹੋਣਗੇ ਤੇ ਉਹ ਸ਼੍ਰੋਮਣੀ ਕਮੇਟੀ ਤਕਨੀਕੀ ਤੌਰ ਦੇ ਉੱਤੇ ਕੋਈ ਨਾ ਕੋਈ ਸਾਨੂੰ ਅਪਡੇਟ ਕਰੇਗੀ, ਕੋਈ ਲੀਗਲ ਵਿੰਗ ਸ਼੍ਰੋਮਣੀ ਅਕਾਲੀ ਦਲ ਦਾ ਕੁਝ ਨਾ ਕੁਝ ਉਹਦੇ ਤੇ ਅਪਡੇਟ ਕਰੇਗਾ।
ਹੂੰ
ਅੱਜ ਵੀ ਮੈਂ ਵੇਖ ਰਿਹਾ ਸੀ, ਹੁਣ ਤੱਕ ਕਿਸੇ ਤਰ੍ਹਾਂ ਦੀ ਕੋਈ ਪ੍ਰੈਸ ਬਰੀਫਿੰਗ ਜਾਂ ਪ੍ਰੈਸ ਕਾਨਫਰੰਸ ਇਸ ਮੁਤਲਕ ਨਹੀਂ ਹੋਈ।
ਹੂੰ
ਕੱਲ ਪਿਛਲੇ ਦਿਨਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਉਹਨਾਂ ਨੇ ਅਰਦਾਸ ਕਰਾ ਕੇ ਆਪਣੀ ਧਾਰਮਿਕ ਸਜ਼ਾ ਉਹਨਾਂ ਨੇ ਪੂਰੀ ਕਰਨ ਤੋਂ ਬਾਅਦ ਅਰਦਾਸ ਵੀ ਕੀਤੀ ਔਰ ਜੋ ਉਹਨਾਂ ਦੀਆਂ ਧਾਰਮਿਕ ਜ਼ਿੰਮੇਵਾਰੀਆਂ ਸੀ ਉਹਨਾਂ ਨੇ ਨਿਭਾਈਆਂ। ਉਸ ਤੋਂ ਬਾਅਦ ਵੀ ਹੁਣ ਤੱਕ ਅੱਜ ਚੌਦਾਂ ਦਸੰਬਰ ਤੱਕ ਜਦੋਂ ਅਸੀਂ ਇਸ ਪ੍ਰੋਗਰਾਮ ਦੀ ਰਿਕਾਰਡਿੰਗ ਕਰ ਰਹੇ ਹਾਂ, ਲਗਭਗ ਸਾਢੇ ਚਾਰ ਵੱਜ ਗਏ ਨੇ, ਅੱਜ ਸ਼ਨੀਵਾਰ ਦਾ ਦਿਨ ਹੈ, ਤੇ ਹਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਪ੍ਰੈਸ ਕਾਨਫਰੰਸ ਨਹੀਂ ਹੋਈ ਕਿ ਅਸੀਂ ਵਰਕਿੰਗ ਕਮੇਟੀ ਬੁਲਾ ਰਹੇ ਹਾਂ, ਹਾਊਸ ਨੂੰ ਐਕਸਟੈਂਡ ਕਰ ਰਹੇ ਹਾਂ।
ਜੀ।
ਸੋ ਇਹ ਹੁਣ ਆਉਂਦੇ ਦਿਨਾਂ 'ਚ ਸਾਨੂੰ ਇੰਤਜ਼ਾਰ ਕਰਨਾ ਪਊਗਾ ਕਿ ਸ਼੍ਰੋਮਣੀ ਅਕਾਲੀ ਦਲ ਇਹਦੇ ਉੱਪਰ ਕੀ ਫੈਸਲਾ ਕਰਦਾ।
ਪਰ dalla ਸਾਹਿਬ, ਇਹਦੇ ਨਾਲ ਹੀ ਬੜਾ ਅਹਿਮ ਸਵਾਲ ਆ, ਆਪਾਂ ਅੱਗੇ ਵੀ ਇਸ ਪ੍ਰੋਗਰਾਮ ਦੇ ਵਿੱਚ ਚਰਚਾ ਕੀਤੀ ਹੈ ਵੀ ਚੋਣ ਪ੍ਰਚਾਰ ਦੇ ਵਿੱਚ ਕੀ ਅਕਾਲੀ ਦਲ ਦੇ ਜਿਹੜੇ ਵੱਡੇ ਲੀਡਰ ਹੈ, ਜਿਹੜੇ ਗੇਮ ਚੇਂਜਰ ਵੀ ਕਹੇ ਜਾਂਦੇ ਆ, ਜਿਨ੍ਹਾਂ ਨੂੰ ਲੋਕ ਦੇਖ ਕੇ ਵੋਟ ਵੀ ਪਾ ਦਿੰਦੇ ਆ, ਉਹ ਹੁਣ ਪ੍ਰਚਾਰ ਵਾਸਤੇ ਜਾਣਗੇ ਜਾਂ ਕਿਉਂਕਿ ਸੁਖਬੀਰ ਬਾਦਲ ਹੋਣੀ ਤਾਂ ਇੰਜਰਡ ਨੇ, ਉਹਨਾਂ ਦੇ ਪੈਰ ਤੇ ਸੱਟ ਲੱਗੀ ਹੋਈ ਹੈ, ਤੇ ਫਿਰ ਇਹ ਚੋਣ ਪ੍ਰਚਾਰ ਦੀ ਕਮਾਨ ਕਿੱਦਾਂ ਅਕਾਲੀ ਦਲ ਮੈਨੇਜ ਕਰੇਗਾ ਜੀ?
ਦੇਖੋ, ਵਰਕਿੰਗ ਪ੍ਰਧਾਨ ਪ੍ਰੋਫੈਸਰ ਬਲਵਿੰਦਰ ਸਿੰਘ ਭੂੰਦੜ ਉਹ ਥਾਪੇ ਗਏ ਸੀ।
ਜੀ ਜੀ
ਹੁਣ ਤਕਨੀਕੀ ਤੌਰ ਤੇ ਅੱਜ ਚੌਦਾਂ ਦਸੰਬਰ ਤੋਂ ਬਾਅਦ ਉਹਨਾਂ ਦੀ ਕਾਨੂੰਨੀ ਤੌਰ ਦੇ ਉੱਤੇ ਉਹਨਾਂ ਦੀ ਸਥਿਤੀ ਕੀ ਹੋਏਗੀ ਬਤੌਰ ਵਰਕਿੰਗ ਪ੍ਰਧਾਨ, ਇਹਦੇ ਉੱਤੇ ਹਜੇ ਅਸੀਂ ਹੋਰ ਓਪੀਨੀਅਨ ਹੈ ਜਿਹੜਾ ਕਲੈਕਟ ਕਰਦੇ ਹਾਂ, ਗੈਦਰ ਕਰਦੇ ਹਾਂ। ਪਰ ਆਪਾਂ ਚਲੋ ਮੰਨ ਲੈਂਦੇ ਹਾਂ, ਆਪਾਂ ਮੰਨ ਲੈਂਦੇ ਹਾਂ ਕਿ ਬਲਵਿੰਦਰ ਸਿੰਘ ਭੂੰਦੜ ਹੀ ਵਰਕਿੰਗ ਪ੍ਰਧਾਨ ਰਹਿਣਗੇ, ਪਰ ਇਹ ਅਕਾਲੀ ਦਲ ਨੂੰ ਦੱਸਣਾ ਪਊ, ਆਪਾਂ ਮੰਨ ਲੈਂਦੇ ਹਾਂ।
ਹੂੰ ਹੂੰ
ਕੀ ਬਲਵਿੰਦਰ ਸਿੰਘ ਭੂੰਦੜ ਹੁਣ ਚੋਣ ਪ੍ਰਚਾਰ ਦੇ ਅਭਿਆਨ ਨੂੰ ਸਾਂਭਣਗੇ ਆਉਣ ਵਾਲੇ ਦਿਨਾਂ ਦੇ ਵਿੱਚ? ਕਿਉਂਕਿ ਸੁਖਬੀਰ ਸਿੰਘ ਬਾਦਲ, ਤੁਸੀਂ ਵੀ ਦੱਸਿਆ, ਉਹਨਾਂ ਦੇ ਪੈਰ ਤੇ ਪਲਸਤਰ ਲੱਗਿਆ।
ਹੂੰ
ਹਾਲਾਂਕਿ ਬੜੀਆਂ ਝੂਠੀਆਂ ਵੀਡੀਓ ਵੀ ਕੁਝ ਚੱਲੀਆਂ ਸੋਸ਼ਲ ਮੀਡੀਆ ਤੇ, ਅਸੀਂ ਉਹਦੀ ਨਿੰਦਾ।
ਹਾਂ, ਉਹ ਗਲਤ, ਬਿਲਕੁਲ ਉਹ ਗਲਤ ਵੀਡੀਓ।
ਸੁਖਬੀਰ ਬਾਦਲ ਦਾ ਪੈਰ ਬਿਲਕੁਲ ਇੰਜਰਡ ਹੈ, ਉਹਨਾਂ ਦੇ ਸੱਟ ਲੱਗੀ ਹੋਈ ਹੈ ਔਰ ਜਿਹੜੀ ਸਜ਼ਾ ਸੁਖਬੀਰ ਬਾਦਲ ਨੂੰ ਲੱਗੀ ਉਹਨਾਂ ਨੇ ਪੂਰੀ ਸ਼ਰਧਾ ਨਾਲ ਨਿਭਾਈ।
ਹੂੰ
ਜਿੱਥੋਂ ਤੱਕ ਮੈਂ ਮਹਿਸੂਸ ਕੀਤਾ, ਸੁਖਬੀਰ ਸਿੰਘ ਬਾਦਲ ਇੱਕ ਬਿਲਕੁਲ ਨਿਮਾਣੇ ਮਨੁੱਖ ਬਣ ਕੇ ਹੱਥ ਜੋੜ ਕੇ ਸਾਰੀਆਂ ਧਾਰਮਿਕ ਸਜ਼ਾਵਾਂ ਨੇ ਸੁਖਬੀਰ ਸਿੰਘ ਬਾਦਲ ਨੇ ਪੂਰੀਆਂ ਕੀਤੀਆਂ ਨੇ।
ਬਿਲਕੁਲ
ਉਹਨਾਂ ਦੀ ਨਿਸ਼ਠਾ ਤੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਉਹਨਾਂ ਦੀ ਨਿਸ਼ਠਾ ਤੇ ਅਸੀਂ ਸਵਾਲ ਨਹੀਂ ਖੜਾ ਕਰ ਸਕਦੇ ਕਿਸੇ ਦੇ ਵੀ, ਕਿਉਂਕਿ ਲਗਭਗ ਸਾਰੇ ਲੀਡਰਾਂ ਨੇ ਜਿਹੜੀ ਧਾਰਮਿਕ ਸਜ਼ਾ ਹੈ ਉਹ ਪੂਰੀ ਸ਼ਰਧਾ ਭਾਵਨਾ ਦੇ ਨਾਲ, ਆਸਥਾ ਦੇ ਨਾਲ ਨਿਭਾਈ ਹੈ।
ਜੀ
ਅਸੀਂ ਦੁਨੀਆ ਭਰ ਨੇ ਟੈਲੀਵਿਜ਼ਨਾਂ ਦੇ ਉੱਤੇ ਉਹਨਾਂ ਦੀਆਂ ਤਸਵੀਰਾਂ ਵੀ ਵੇਖੀਆਂ ਨੇ। ਪਰ ਅਕਾਲੀ ਦਲ ਨੂੰ ਹੁਣ ਇਹ ਸਥਿਤੀ ਤਾਂ ਸਪਸ਼ਟ ਕਰਨੀ ਪਏਗੀ ਕਿ ਅੱਗਿਓਂ ਅਕਾਲੀ ਦਲ ਦੀ ਜਿਹੜੀ ਕਾਰਜਕਾਰਨੀ ਹੈ ਜਾਂ ਵਰਕਿੰਗ ਕਮੇਟੀ ਹੈ ਉਹ ਕਿਵੇਂ ਕੰਮ ਕਰੇਗੀ। ਸੱਤ ਮੈਂਬਰੀ ਕਮੇਟੀ ਦੀ ਭੂਮਿਕਾ ਤੇ ਇਹ ਗੱਲ ਸਾਹਮਣੇ ਆਈ ਸੀ ਕਿ ਕਿਤੇ ਨਾ ਕਿਤੇ ਕੋਈ ਸੰਵਿਧਾਨਿਕ ਅੜਿੱਕਾ ਨਾ ਖੜਾ ਹੋ ਜਾਏ। ਇਹ ਵੀ ਮੈਨੂੰ ਪਤਾ ਲੱਗਿਆ ਕਿ ਅਕਾਲੀ ਦਲ ਦੇ ਲੀਗਲ ਵਿੰਗ ਦੇ ਲੀਡਰ ਔਰ ਅਕਾਲੀ ਦਲ ਦੇ ਹੋਰ ਚੰਗੇ ਲੀਡਰ ਇਹ ਲਿਖ ਕੇ ਦੇ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਉਂਦੇ ਦਿਨਾਂ ਦੇ ਵਿੱਚ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਹੈ, ਅਗਰ ਅਗਰ ਇਹਨੂੰ ਸਾਰੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਨੇ ਤੇ ਸੰਵਿਧਾਨਿਕ ਤੌਰ ਤੇ ਸਾਨੂੰ ਕੀ ਦਿੱਕਤਾਂ ਆ ਸਕਦੀਆਂ ਨੇ ਭਵਿੱਖ 'ਚ ਕੋਰਟ ਕਚਹਿਰੀਆਂ 'ਚ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਸੰਵਿਧਾਨ ਦਾ ਮਸਲਾ ਸੀ ਜਿਹੜਾ ਉਹ ਪਹਿਲਾਂ ਹੀ ਕੋਰਟ ਕਚਹਿਰੀਆਂ 'ਚ ਰਿਹਾ।
ਜੀ
ਸੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਸੱਤ ਮੈਂਬਰੀ ਕਮੇਟੀ ਦੇ ਸਬੰਧ 'ਚ ਆਪਣੀ ਗੱਲ ਅਕਾਲੀ ਦਲ ਲਿਖ ਕੇ ਦੇ ਸਕਦਾ ਹੈ। ਉਹ ਕਦੋਂ ਦਿੰਦਾ ਲਿਖ ਕੇ ਇਹਦਾ ਤਾਂ ਨਹੀਂ ਪਤਾ, ਪਰ ਇਹ ਪਤਾ ਲੱਗਿਆ ਕਿ ਕੁਝ ਲੋਕ ਅਕਾਲੀ ਦਲ ਦੇ ਵਿੱਚ ਜਿਹੜੇ ਲੀਗਲ ਵਿੰਗ ਨਾਲ ਵੀ ਜੁੜੇ ਨੇ ਉਹ ਜ਼ਰੂਰ ਇਹ ਪੁਆਇੰਟਸ ਨੇ ਜਿਹੜੇ ਇਹਨਾਂ ਦੇ ਉੱਤੇ ਡਿਸਕਸ਼ਨ ਕਰ ਰਹੇ ਨੇ, ਇਹਦੇ ਉੱਪਰ ਚਰਚਾ ਕਰ ਰਹੇ ਨੇ ਕਿ ਕੀ ਕੀ ਅੜਿੱਕੇ ਆ ਸਕਦੇ ਨੇ, ਅਸੀਂ ਕੀ ਸਬਮਿਟ ਕਰੀਏ। ਆਉਂਦੇ ਦਿਨਾਂ 'ਚ ਹੋ ਸਕਦਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਹ ਜਾਣਕਾਰੀਆਂ ਸਾਂਝੀਆਂ ਕੀਤੀਆਂ ਜਾਣ ਕਿ ਸਾਨੂੰ ਲਿਖਤੀ ਤੌਰ ਤੇ ਕਿ ਸਾਨੂੰ ਆਹ ਆਹ ਸਮੱਸਿਆ ਆ ਸਕਦੀ ਹੈ, ਤੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਹੋ ਸਕਦਾ ਹੈ ਕੋਈ ਅਗਲਾ ਫੈਸਲਾ ਉਹਦੇ ਉੱਤੇ ਕਰਨ। ਪਰ ਹਾਲ ਦੀ ਘੜੀ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹਦੀ ਕੋਈ meeting ਨਹੀਂ ਹੋਈ। ਸੱਤ ਮੈਂਬਰੀ ਕਮੇਟੀ ਦੀ ਜਿਹੜੀ ਪੋਜੀਸ਼ਨ ਹੈ, ਜਿਹੜੀ ਜਿਹੜੀ ਪੋਜੀਸ਼ਨ ਹੈ ਜਥੇਦਾਰ ਸਾਹਿਬ ਦੇ ਹੁਕਮਾਂ ਤੋਂ ਬਾਅਦ ਜਿਹੜੀ ਬਣੀ, ਉਹਦੇ ਉੱਪਰ ਡਿਬੇਟ ਡਿਸਕਸ਼ਨ ਪੂਰੇ ਸਿੱਖ ਕੌਮ 'ਚ ਹੋ ਰਹੀ ਹੈ ਕਿ ਕਿਉਂ ਨਹੀਂ ਵਰਕਿੰਗ ਕਮੇਟੀ ਨੇ ਉਹਨੂੰ ਮਾਨਤਾ ਦਿੱਤੀ, ਉਸ ਕਮੇਟੀ ਦੀ meeting ਕਿਉਂ ਨਹੀਂ ਹੋਈ, ਉਹਦੇ ਮੁਖੀ ਨੇ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ, ਜਿਹੜੇ ਤੁਸੀਂ ਸਵਾਲ ਵੀ ਕੀਤਾ, ਉਹ ਤਾਂ ਖੁਦ ਇੱਕ ਬਹੁਤ ਵੱਡੀ ਸਮੱਸਿਆ 'ਚ ਫਸ ਗਏ ਨੇ ਜਿਸ ਤਰ੍ਹਾਂ ਨਾਲ। ਜੀ
ਜੀ dalla ਸਾਹਿਬ, ਮੈਂ ਉਹ ਗੱਲ ਕਰਨ ਲੱਗਿਆ ਸੀਗਾ ਵੀ ਮੈਨੂੰ ਲੱਗਦਾ ਅਕਾਲੀ ਦਲ ਪਿਛਲੇ ਸੌ ਸਾਲਾਂ ਦੇ ਆਪਣੇ ਲੰਮੇ ਸਫ਼ਰ ਦੇ ਵਿੱਚ, ਇੱਕ ਲੰਮੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਇਸ ਕਦਰ ਮੁਸੀਬਤਾਂ ਦੇ ਵਿੱਚ ਘਿਰਿਆ, ਜਿੱਦਾਂ ਇੱਕ ਤੋਂ ਬਾਅਦ ਇੱਕ ਅਕਾਲੀ ਦਲ ਦੇ ਨੁਮਾਇੰਦਿਆਂ ਨੂੰ ਜਿਹੜਾ ਤਨਖਾਹ ਲੱਗੀ ਤੇ ਹੁਣ ਵਿਵਾਦਾਂ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਵੀ ਨੇ। ਇਹ ਵਾਕਈ ਆਪਣੇ ਆਪ ਦੇ ਵਿੱਚ ਬੜੀ ਇਤਿਹਾਸਕ ਜਿਹੀ ਗੱਲ ਲੱਗਦੀ ਹੈ ਵੀ ਸੌ ਸਾਲ ਜੇ ਇਸ ਪਾਰਟੀ ਨੂੰ ਹੋ ਗਏ ਹੁਣ, ਮਰਿਆਦਾ ਦੇ ਪੱਕੇ ਰਹਿਣ ਦੀ ਜਿਹੜੀ ਆ ਉਹਨਾਂ ਨੇ ਸਹੁੰ ਚੁੱਕੀ ਹੋਵੇ, ਮਰਿਆਦਾ ਦੀਆਂ ਧਾਰਨਾਵਾਂ ਤੇ ਉਹਨਾਂ ਉਸ ਪਾਰਟੀ ਨੇ ਤੁਰਨਾ ਹੋਵੇ ਤੇ ਪਾਰਟੀ ਜਿਹੜੀ ਆ ਉਹ ਇਸ ਕਦਰ ਜਿਹੜਾ ਵਾ ਉਹ ਡਿੱਕੇ ਡੋਲੇ ਖਾਂਦੀ ਹੋਵੇ।
ਬਿਲਕੁਲ ਜੀ, ਉੱਨੀ ਸੌ ਵੀਹ ਚ ਪਾਰਟੀ ਬਣੀ, ਉੱਨੀ ਸੌ ਵੀਹ ਤੋਂ ਲੈ ਕੇ ਵੀਹ ਸੌ ਚੌਵੀ ਆ ਗਿਆ, ਇੱਕ ਸੌ ਚਾਰਵੇਂ ਸਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਸ ਵਕਤ ਲੰਘ ਰਿਹਾ। ਹਾਲਾਂਕਿ ਦੇਖੋ, ਇਹ ਗੱਲ ਬਾਰ-ਬਾਰ ਹੁੰਦੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਔਰ ਪੰਜਾਬੀਅਤ ਪ੍ਰਤੀ ਜਿਹੜੀ ਕੁਰਬਾਨੀ ਹੈ ਉਹ ਇਤਿਹਾਸਕ ਹੈ। ਔਰ ਸ਼੍ਰੋਮਣੀ ਅਕਾਲੀ ਦਲ ਸਾਡੀ ਖੇਤਰੀ ਪਾਰਟੀ ਹੈ। ਪੂਰੇ ਪੰਜਾਬ ਦੇ ਹੱਕਾਂ ਲਈ ਅਗਰ ਸਭ ਤੋਂ ਵੱਧ ਕੋਈ ਪਾਰਟੀ ਲੜੀ ਹੈ, ਕਿਸੇ ਨੇ ਸ਼ਹਾਦਤਾਂ ਦਿੱਤੀਆਂ ਨੇ, ਕਿਸੇ ਨੇ ਦੇਸ਼ ਦੀ ਆਜ਼ਾਦੀ 'ਚ, ਪੰਜਾਬ ਦੀ ਤਰੱਕੀ 'ਚ ਯੋਗਦਾਨ ਪਾਇਆ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਪਰ ਪਿਛਲੇ ਵੀਹ ਪੱਚੀ ਸਾਲਾਂ 'ਚ ਇਹੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹਿੱਤਾਂ ਨੂੰ ਸਾਂਭਣ ਦੇ ਵਿੱਚ ਵੀ ਅਸਫਲ ਰਿਹਾ।
ਜੀ
ਇਸੇ ਕਰਕੇ ਪਿਛਲੇ ਵੀਹ ਪੱਚੀ ਸਾਲ ਤੋਂ, ਜਾਂ ਅਸੀਂ ਇੰਜ ਕਹਿ ਲਈਏ ਉੱਨੀ ਸੌ ਛਿਆਹਠ ਤੋਂ ਹੀ, ਜਦੋਂ ਤੋਂ ਪੰਜਾਬ ਦਾ ਪੁਨਰਗਠਨ ਹੋਇਆ ਹੈ, ਉੱਨੀ ਸੌ ਛਿਆਹਠ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਉਸ ਪੱਧਰ ਤੇ ਕਾਮਯਾਬ ਨਹੀਂ ਹੋ ਸਕਿਆ ਜਿਸ ਪੱਧਰ ਤੇ ਪੰਜਾਬੀਆਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਤਰਜਮਾਨੀ ਕਰਨੀ ਚਾਹੀਦੀ ਸੀ। ਔਰ ਪਿਛਲੇ ਵੀਹ ਪੱਚੀ ਸਾਲ ਤੋਂ ਤਾਂ ਸਥਿਤੀਆਂ ਹੋਰ ਚਿੰਤਾਜਨਕ ਹੋ ਗਈਆਂ ਜਦੋਂ ਸ਼੍ਰੋਮਣੀ ਅਕਾਲੀ ਦਲ ਕੇਂਦਰੀ ਸੱਤਾ ਦਾ ਹਿੱਸਾ ਰਿਹਾ। ਭਾਵੇਂ ਇੰਦਰ ਕੁਮਾਰ ਗੁਜਰਾਲ ਦੀ ਸਰਕਾਰ ਸੀ, ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀ, ਭਾਵੇਂ ਜਦੋਂ ਐਨ ਡੀ ਏ ਬਣਿਆ ਉਹਦੇ ਚ ਅਕਾਲੀ ਦਲ ਦੀ ਭੂਮਿਕਾ, ਨਰਿੰਦਰ modi ਦੀ ਸਰਕਾਰ ਚ ਅਕਾਲੀ ਦਲ ਮੰਤਰੀ, ਜਦੋਂ ਸ਼੍ਰੋਮਣੀ ਅਕਾਲੀ ਦਲ ਕੇਂਦਰ ਦੀ ਸੱਤਾ 'ਚ ਰਿਹਾ ਉਦੋਂ ਵੀ ਪੰਜਾਬ ਦੇ ਹੱਕਾਂ ਪ੍ਰਤੀ ਅਕਾਲੀ ਦਲ ਨੇ ਜਿਹੜੀਆਂ ਅੱਖਾਂ ਬੰਦ ਰੱਖੀਆਂ ਜਾਂ ਅਕਾਲੀ ਦਲ ਪੰਜਾਬ ਦੇ ਲਈ ਹੱਕ ਸੱਚ ਦੀ ਲੜਾਈ ਜਿੱਤ ਨਹੀਂ ਸਕਿਆ, ਉਹਦੇ ਪਿੱਛੇ ਹੁਣ ਅਹੁਦਿਆਂ ਦਾ ਲਾਲਚ ਰਿਹਾ ਜਾਂ ਮਜਬੂਰੀਆਂ ਰਹੀਆਂ, ਕੇਂਦਰੀ ਕੇਂਦਰੀ ਸੱਤਾ ਦੇ ਹੱਥਾਂ 'ਚ ਅਕਾਲੀ ਦਲ ਘੁੱਟਿਆ ਰਿਹਾ। ਤੇ ਉਦੋਂ ਅਕਾਲੀ ਦਲ ਨੇ ਕੇਂਦਰੀ ਸੱਤਾ ਤੋਂ ਆਪਣੇ ਆਪ ਨੂੰ ਬਾਹਰ ਕੱਢਿਆ ਜਦੋਂ ਜਦੋਂ ਸਥਿਤੀ ਇਹੋ ਜਿਹੀ ਬਣ ਗਈ ਸੀ ਵੀ ਜੇ ਅਕਾਲੀ ਦਲ ਨਾ ਛੱਡਦਾ ਕੇਂਦਰੀ ਸੱਤਾ ਤੇ ਅਕਾਲੀ ਦਲ ਦਾ ਉਸੇ ਟਾਈਮ ਹੀ ਨੁਕਸਾਨ ਦਾ ਦੌਰ ਸ਼ੁਰੂ ਹੋ ਜਾਣਾ ਸੀ। ਪਰ ਚਲੋ ਅਕਾਲੀ ਦਲ ਨੇ ਉਦੋਂ ਸਾਥ ਛੱਡਿਆ, ਪਰ ਅੱਜ ਵੀ ਰਿਵਾਈਵਲ ਵਾਲੀ ਸਥਿਤੀ ਅਕਾਲੀ ਦਲ ਦੀ ਨਹੀਂ ਦਿਖ ਰਹੀ, ਜਦਕਿ ਹਰ ਪੰਜਾਬੀ ਚਾਹੁੰਦਾ, ਅਸੀਂ ਵੀ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਸਾਡੀ ਖੇਤਰੀ ਪਾਰਟੀ ਹੈ, ਇਹ ਸਭ ਤੋਂ ਵੱਧ ਬੁਲੰਦੀ ਤੇ ਹੋਣੀ ਚਾਹੀਦੀ ਹੈ, ਤਕੜੀ ਤੇ ਹੋਣੀ ਚਾਹੀਦੀ ਹੈ।
ਹੂੰ
ਪਰ ਲੀਡਰਸ਼ਿਪ ਨੂੰ ਤੈਅ ਕਰਨਾ ਪਊਗਾ ਨਾ ਕਿ ਆਮ ਲੋਕਾਂ ਦੀਆਂ ਆਸਾਂ ਉਮੀਦਾਂ ਮੁਤਾਬਕ ਅਸੀਂ ਅੱਗੇ ਵਧੀਏ। ਹੁਣ ਮੌਕਾ ਆਇਆ ਸੀ, ਨਿਮ ਕੇ ਨਿਮ ਕੇ ਸਾਰਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਜਥੇਦਾਰਾਂ ਦੇ ਸਾਹਮਣੇ ਸਾਰੀਆਂ ਗਲਤੀਆਂ ਮੰਨ ਲਈਆਂ।
ਹੂੰ ਜੀ
ਭਾਵੇਂ ਭਾਵੇਂ ਉੱਥੇ ਕੋਈ ਗੁੰਜਾਇਸ਼ ਹੋਵੇ ਤਰਕ ਦੀ ਵੀ ਕੋਈ ਸਾਜ਼ਿਸ਼ ਸੀ, ਸਾਨੂੰ ਮੋਹਰਾ ਬਣਾਇਆ ਗਿਆ, ਇਲਜ਼ਾਮ ਸਾਡੇ ਤੇ ਲਾ ਦਿੱਤੇ ਗਏ, ਉਹ ਦੁਨਿਆਵੀ ਅਦਾਲਤਾਂ ਤੈਅ ਕਰਨਗੀਆਂ। ਭਾਵੇਂ ਕੋਈ ਗੁੰਜਾਇਸ਼ ਹੋਵੇ ਵੀ, ਪਰ ਮੰਨ ਲਈ ਸਾਰਿਆਂ ਨੇ ਗੱਲ ਵੀ ਨਹੀਂ ਜੀ ਅਸੀਂ ਆਪਣੀਆਂ ਗਲਤੀਆਂ ਮੰਨਦੇ ਹਾਂ। ਸੁਖਬੀਰ ਬਾਦਲ ਵੀ ਮੰਨ ਗਿਆ। ਸਾਰਾ ਕੁਝ ਮੰਨ ਕੇ ਤੁਸੀਂ ਸਜ਼ਾ ਵੀ ਭੁਗਤ ਲਈ, ਤਨਖਾਹ ਲਵਾ ਲਈ, ਪਰ ਜੇ ਤੁਸੀਂ ਦੋ ਚਾਰ ਗੱਲਾਂ ਉਹ ਵੀ ਕਰ ਲੈਂਦੇ ਜਿਹੜੀਆਂ ਲੋਕਾਂ ਜਿਹੜੀਆਂ ਅੱਜ ਲੋਕਾਂ ਦੇ ਜ਼ਿਹਨ 'ਚ ਸਵਾਲਾਂ ਦੇ ਰੂਪ 'ਚ ਖੜੀਆਂ ਨੇ, ਤੁਸੀਂ ਕਮੇਟੀ ਨੂੰ ਮਾਨਤਾ ਦੇ ਦਿੰਦੇ, ਤੁਸੀਂ ਤੁਰੰਤ meeting ਬੁਲਾ ਕੇ ਤਿੰਨੇ ਅਸਤੀਫੇ ਮਨਜ਼ੂਰ ਕਰ ਲੈਂਦੇ।
ਬਿਲਕੁਲ।
ਫਿਰ ਜਿਹੜਾ ਅੱਜ ਰੌਲੇ ਵਾਲੀ ਸਥਿਤੀ ਬਣੀ ਹੈ ਪੰਜਾਬ 'ਚ ਕਿ ਜੀ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨੇ ਜਥੇਦਾਰ ਸਾਹਿਬਾਨਾਂ ਦੇ, ਉਹ ਗੱਲ ਉੱਥੇ ਆ ਕੇ ਖੜ ਗਈ ਕਿ ਸਾਰੀ ਸਜ਼ਾ ਵੀ ਭੁਗਤੀ, ਸਭ ਕੁਝ ਕੀਤਾ, ਤੇ ਉਹ ਹੁਕਮ ਲੋਕਾਂ 'ਚ ਪ੍ਰਭਾਵ ਗਿਆ ਕਿ ਅੱਧੇ ਹੁਕਮ ਮੰਨੇ ਹੀ ਨਹੀਂ। ਤੇ ਹੁਣ ਜਿਵੇਂ ਧਾਮੀ ਸਾਹਿਬ ਵਾਲੀ ਤੁਸੀਂ ਗੱਲ ਕੀਤੀ ਹੈ, ਤੁਸੀਂ ਦੇਖੋ ਸਿਆਣੇ ਬਿਆਣੇ ਬੰਦੇ ਨੇ, ਇਸ ਤਰੀਕੇ ਦੀ ਸ਼ਬਦਾਵਲੀ ਟੈਲੀਫੋਨ ਦੇ ਉੱਤੇ ਜਾਂ ਸਾਰਵਜਨਿਕ ਜੀਵਨ 'ਚ ਨਹੀਂ ਵਰਤੀ ਜਾਣੀ ਚਾਹੀਦੀ।
ਬਿਲਕੁਲ। ਬਿਲਕੁਲ।
ਤੁਸੀਂ ਤੁਹਾਡਾ ਨਿੱਜੀ ਵਿਚਾਰ ਹੈ, ਤੁਸੀਂ ਕਿਸੇ ਨਾਲ ਡਿਫਰੈਂਸ ਆਫ ਓਪੀਨੀਅਨ ਹੈ, ਤੁਸੀਂ ਆਪਣੀ ਗੱਲ ਰੱਖੋ, ਤੁਸੀਂ ਤਰਕ ਨਾਲ ਰੱਖੋ, ਪੂਰੇ ਜ਼ੋਰ ਨਾਲ ਰੱਖੋ, ਪਰ ਤੁਸੀਂ ਗਾਲਾਂ ਨਾਲ ਨਹੀਂ ਰੱਖ ਸਕਦੇ, ਤੁਸੀਂ ਮੰਦਾ ਸ਼ਬਦ ਨਹੀਂ ਬੋਲ ਸਕਦੇ। ਔਰ ਭਾਵੇਂ ਐਪਲੀਕੇਸ਼ਨ ਦਿਆ ਏ ਜਥੇਦਾਰ ਸਾਹਿਬਾਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਹਰਜਿੰਦਰ ਸਿੰਘ ਧਾਮੀ, ਪਰ ਇਹ ਗੱਲ ਉਹਨਾਂ ਦਾ ਪਿੱਛਾ ਨਹੀਂ ਛੱਡ ਰਹੀ, ਇਹ ਵੱਡਾ ਮੁੱਦਾ ਬਣ ਗਿਆ।
ਜੀ।
ਔਰ ਮਹਿਲਾ
ਹੁਣ ਤੇ ਮਹਿਲਾ ਕਮਿਸ਼ਨ ਨੇ ਵੀ ਨੋਟਿਸ ਲੈ ਲਿਆ ਸੂਪ
ਨੋਟਿਸ ਲੈ ਲਿਆ। ਇੱਕ ਵਾਰੀ ਮਹਿਲਾ ਕਮਿਸ਼ਨ ਦੇ ਜਿਹੜੇ ਬੀਬੀ ਜੀ ਹੈ, ਉਹਨਾਂ ਦੀ ਗੱਲ ਵੀ ਅਸੀਂ ਸੁਣ ਲਈਏ।
ਜੀ।
ਹਰਜਿੰਦਰ ਸਿੰਘ ਧਾਮੀ ਜੀ ਨੇ ਬੀਬੀ ਜਗੀਰ ਕੌਰ ਜੀ ਦੇ ਖਿਲਾਫ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਹੈ, ਬਹੁਤ ਹੀ ਨੀਚੇ ਪੱਧਰ ਦੀ। ਬੀਬੀ ਜਗੀਰ ਕੌਰ ਜੋ ਕਿ ਇੱਕ ਸਿਆਸੀ ਪਾਰਟੀ ਨੂੰ ਸੰਬੰਧਿਤ ਰੱਖਦੇ ਨੇ, ਐਸਜੀਪੀਸੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਉਹਨਾਂ ਦੇ ਬਾਰੇ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਜਿਹੜੀ ਹੈ ਬਹੁਤ ਹੀ ਆਪੱਤੀਜਨਕ ਹੈ। ਮਹਿਲਾ ਕਮਿਸ਼ਨ ਦੀ ਤਰਫ ਤੋਂ ਅਸੀਂ ਇਸ ਦੇ ਉੱਤੇ ਬਹੁਤ ਹੀ ਜ਼ਿਆਦਾ ਸਖਤ ਨਾਰਾਜ਼ਗੀ ਦਿਖਾਉਂਦੇ ਹਾਂ। ਇਹ ਇਕੱਲਾ ਇੱਕ ਵਿਅਕਤੀਗਤ, ਇਕੱਲਾ ਬੀਬੀ ਜਗੀਰ ਕੌਰ ਜੀ ਦੇ ਉੱਤੇ ਸੰਬੰਧਿਤ ਹੀ ਨਹੀਂ, ਬਲਕਿ ਸਮੁੱਚੀ ਨਾਰੀ ਜਿਹੜੀ ਹੈਗੀ ਆ ਪੰਜਾਬ ਦੀ ਔਰਤਾਂ, ਇਹ ਸਾਡਾ ਜਿਹੜਾ ਉਹਨਾਂ ਦਾ ਧਾਮੀ ਸਾਹਿਬ ਦਾ ਬਿਆਨ ਸੀਗਾ, ਇਹ ਪੂਰੇ ਦੇਸ਼ ਭਰ ਵਿੱਚ ਬੈਠੇ ਸਿੱਖ ਕੌਮ ਜਿਹੜੀ ਆ ਉਹਨਾਂ ਨੂੰ ਸ਼ਰਮਨਾਕ ਕੀਤਾ। ਇਸ ਤਰ੍ਹਾਂ ਦੀ ਸਾਨੂੰ ਉਹਨਾਂ ਦੇ ਕੋਲੋਂ ਬਿਲਕੁਲ ਉਮੀਦ ਨਹੀਂ ਸੀ ਧਾਮੀ ਜੀ ਜੇ ਕਿ ਇਹੋ ਜਿਹੀ ਇਸਤੇਮਾਲ ਕਰਨਗੇ, ਜਿਹੜੀ ਕਿ ਵੀਡੀਓ ਮੇਰੇ ਖਿਆਲ ਸਭ ਨੇ ਦੇਖੀ ਹੋਏਗੀ, ਸਭ ਨੇ ਬਿਆਨ ਵੀ ਸੁਣਿਆ ਹੋਏਗਾ। ਜੋ ਤੁਸੀਂ ਅਗਰ ਇਹੋ ਜਿਹੇ ਸ਼ਬਦ ਬੋਲ ਕੇ ਅਗਰ ਫਿਰ ਵੀ ਉਸ ਕੁਰਸੀ ਤੇ ਬਿਰਾਜਮਾਨ ਹੋ, ਜਿਨ੍ਹਾਂ ਨੇ ਕਿ ਸਾਡੇ ਗੁਰੂ ਸਾਹਿਬਾਨਾਂ ਦੀ ਇੱਜ਼ਤ ਨਹੀਂ ਕੀਤੀ, ਉਹਨਾਂ ਦੇ ਬਚਨਾਂ ਦੀ ਇੱਜ਼ਤ ਨਹੀਂ ਕੀਤੀ, ਉਹਨਾਂ ਦੇ ਕਥਨ ਤੇ ਨਹੀਂ ਚੱਲੇ, ਤੇ ਤੁਸੀਂ ਐਸਜੀਪੀਸੀ ਦੇ ਇਸ ਸੀਟ ਦੇ ਉੱਤੇ ਬੈਠਣ ਦੇ ਲਾਇਕ ਵੀ ਨਹੀਂ ਹੋ। ਮੇਰੀ ਅਪੀਲ ਹੈ ਪੂਰੀ ਕਮੇਟੀ ਨੂੰ, ਐਸਜੀਪੀਸੀ ਦੀ ਕਮੇਟੀ ਨੂੰ, ਕਿ ਇਸ ਦੇ ਉੱਤੇ ਬਹੁਤ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਣਾ ਚਾਹੀਦਾ। ਔਰ ਅਸੀਂ ਆਪਣਾ ਇੱਕ ਸੋਮੋਟੋ ਵੀ ਉਹਨਾਂ ਨੂੰ ਜਾਰੀ ਕੀਤਾ ਹੈ। ਉਹਨਾਂ ਨੂੰ ਕਿਹਾ ਹੈ ਕਿ ਚਾਰ ਦਿਨ ਦੇ ਅੰਦਰ ਅੰਦਰ ਉਹ ਇਸ ਦਾ ਜਵਾਬ ਦੇਣ ਔਰ ਜਿਹੜਾ ਇੱਥੇ ਕਮਿਸ਼ਨ ਆਫਿਸ ਦੇ ਅੰਦਰ ਆ ਕੇ ਜ਼ਰੂਰ ਤਲਬ ਹੋਣ। ਦੇਖਦੇ ਹਾਂ ਉਹਨਾਂ ਦਾ ਜਵਾਬ ਕੀ ਹੈ।
ਸੋ ਦੇਖੋ ਤੁਸੀਂ ਸੰਦੀਪ ਜੀ, ਚਾਰ ਦਿਨਾਂ ਦੇ ਵਿੱਚ ਵਿੱਚ ਉਹਨਾਂ ਨੇ ਸੂਮੋਟੋ ਨੋਟਿਸ ਕੀਤਾ ਹੈ ਮਹਿਲਾ ਕਮਿਸ਼ਨ ਨੇ। ਚਾਰ ਦਿਨਾਂ ਦੇ ਅੰਦਰ ਅੰਦਰ ਹੁਣ ਇੱਕ ਤਾਂ ਉਹਨਾਂ ਨੂੰ ਉੱਥੇ ਜਾਣਾ ਪਊਗਾ। ਪਹਿਲਾ ਸਵਾਲ ਇਹ ਮੈਨੂੰ ਲੱਗਦਾ ਸ਼ਾਇਦ ਪਹਿਲੀ ਵਾਰੀ ਹੋਊਗਾ ਜਦੋਂ ਸ਼੍ਰੋਮਣੀ ਗੁਰਦੁਆਰਾ ਕਮੇਟੀ ਦਾ ਪ੍ਰਧਾਨ ਮਹਿਲਾ ਕਮਿਸ਼ਨ ਦੇ ਅੱਗੇ ਪੇਸ਼ ਹੋਏਗਾ ਔਰ ਆਪਣੇ ਮਾੜੇ ਸ਼ਬਦਾਂ ਦੇ ਲਈ ਆਪਣਾ ਪੱਖ ਰੱਖੇਗਾ। ਹੁਣ ਉਹਦਾ ਪੱਖ ਕੀ ਰੱਖਿਆ ਜਾਣਾ? ਕੋਈ ਵੀ ਵਿਅਕਤੀ ਬਾਅਦ ਦੇ ਵਿੱਚ ਇਸ ਤਰ੍ਹਾਂ ਦੇ ਸ਼ਬਦ ਕਹਿ ਕੇ ਅਗਰ ਮਾਫੀ ਮੰਗਦਾ ਹੈ, ਚਲੋ ਸਾਰੇ ਆਪਾਂ ਹਮੇਸ਼ਾ ਕਹਿੰਦੇ ਆ ਵੀ ਜੇ ਕੋਈ ਵੱਡਾ ਵਿਅਕਤੀ ਮਾਫੀ ਮੰਗਦਾ ਭਾਈ ਮਾਫੀ ਦੇ ਦਿਓ, ਪਰ ਉਹਨਾਂ ਨੂੰ ਪ੍ਰਾਇਸ਼ਚਿਤ ਦੇ ਰੂਪ 'ਚ ਕੁਝ ਕਰਨਾ ਚਾਹੀਦਾ ਸੀ। ਹੁਣ ਜਾਂ ਤਾਂ ਮੈਨੂੰ ਇਹ ਲੱਗਦਾ ਕਿ ਹਰਜਿੰਦਰ ਸਿੰਘ ਧਾਮੀ ਹੁਣੀ ਅਗਰ ਅਸਤੀਫਾ ਦੇ ਦਿੰਦੇ ਪ੍ਰਾਇਸ਼ਚਿਤ ਦੇ ਰੂਪ ਦੇ ਵਿੱਚ, ਪਸ਼ਚਾਤਾਪ ਦੇ ਰੂਪ ਦੇ ਵਿੱਚ, ਗੱਲ ਸਮਝ ਆਉਂਦੀ ਸੀ। ਹੁਣ ਕਿਉਂਕਿ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਪਣੀ ਗਲਤੀ ਮੰਨ ਕੇ ਚਿੱਠੀ ਦੇ ਰੂਪ 'ਚ ਦਿੱਤੀ ਹੈ, ਹੁਣ ਉਹਨਾਂ ਨੂੰ ਉੱਥੋਂ ਕੀ ਸਜ਼ਾ ਲੱਗਦੀ ਹੈ, ਉੱਥੋਂ ਉਹਨਾਂ ਨੂੰ ਕੀ ਹੁਕਮ ਹੁੰਦਾ ਹੈ, ਇਹਦੇ ਉੱਤੇ ਵੀ ਬਹੁਤ ਕੁਝ ਨਿਰਭਰ ਕਰਦਾ ਹੈ ਕਿ ਉਹਨਾਂ ਉਹਨਾਂ ਦਾ ਇਹ ਪੂਰਾ ਮਾਫੀ ਮੰਗਣ ਦਾ ਜਿਹੜਾ ਤਰੀਕਾ ਹੈ ਜਾਂ ਜਿਹੜੀ ਉਹਨਾਂ ਨੇ ਮਾਫੀ ਮੰਗੀ ਹੈ ਉਹਦੇ ਉੱਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੀ ਸੋਚਦੇ ਨੇ, ਉਹ ਕੀ ਸਜ਼ਾ ਲਾਉਂਦੇ ਨੇ, ਕੋਈ ਅਗਰ ਕੋਈ ਸਜ਼ਾ ਲਾਉਂਦੇ ਨੇ ਤੇ ਉਹ ਭੁਗਤਣੀ ਪਊਗੀ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ। ਦੂਜੇ ਪਾਸੇ ਉਹ ਕੀ ਜਵਾਬ ਦੇਣਗੇ ਮਹਿਲਾ ਕਮਿਸ਼ਨ ਨੂੰ ਔਰ ਮਹਿਲਾ ਕਮਿਸ਼ਨ ਅੱਗੇ ਪੇਸ਼ ਹੋ ਕੇ ਉਹ ਕੀ ਕਹਿਣਗੇ, ਇਹ ਵੀ ਸਵਾਲ ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਵੱਡਾ ਹੈ। ਉਂਝ ਇੱਕ ਵਾਰੀ ਆਪਾਂ ਸੁਣ ਵੀ ਲਈਏ ਜਿਹੜੀ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਮਾਫੀ ਮੰਗੀ ਹੈ ਉਹ ਕਹਿਣਾ ਕੀ ਚਾਹ ਰਹੇ ਨੇ।
ਬੀਬੀ ਜਗੀਰ ਕੌਰ ਜੀ ਸਤਿਕਾਰਯੋਗ ਆ, ਸਾਬਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ। ਉਹਨਾਂ ਨੂੰ ਕੋਟ ਕਰਕੇ ਮੈਨੂੰ ਉਹਨੇ ਸਵਾਲ ਕੀਤਾ ਤੇ ਮੇਰੇ ਕੋਲੋਂ ਕੁਝ ਜਾਣੇ ਅਣਜਾਣੇ ਵਿੱਚ ਅਪਸ਼ਬਦ ਬੋਲੇ ਗਏ। ਮੈਂ ਕਿਉਂਕਿ ਔਰਤਾਂ ਦਾ ਦਿਲੋਂ ਸਤਿਕਾਰ ਕਰਦਾ, ਪਰ ਕਈ ਵਾਰੀ ਕ੍ਰੋਧਿਤ ਹੋ ਕੇ ਬੰਦਾ ਕਈ ਵਾਰੀ ਆਪਾ ਖੋ ਜਾਂਦਾ, ਤੇ ਮੈਂ ਜਿੱਥੇ ਪੂਰੀ ਬੀਬੀ ਜਾਂ ਬੀਬੀਆਂ ਦੀ ਔਰਤ ਜਾਤ ਤੋਂ ਮਾਫੀ ਮੰਗਦਾ, ਉੱਥੇ ਬੀਬੀ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਚੇਚੇ ਤੌਰ ਤੇ ਮਾਫੀ ਚਾਹੁੰਦਾ, ਕਿਉਂਕਿ ਇਹ ਮੈਂ ਕੋਈ ਗੱਲ ਦਿਲੋਂ ਨਹੀਂ ਕੀਤੀ ਸਹਿਬਨ, ਕਿਉਂਕਿ ਉਹਨਾਂ ਨੇ ਸਵਾਲ ਮੈਨੂੰ ਕਰ ਦਿੱਤਾ, ਉਸ ਸਵਾਲ ਦਾ ਜਵਾਬ ਦੇਣ ਲੱਗੇ ਮੈਂ ਥੋੜ੍ਹਾ ਉਤੇਜਿਤ ਹੋ ਗਿਆ। ਸੋ ਮੈਂ ਇਸ ਕਰਕੇ ਸਾਰੀ ਬੀਬੀਆਂ ਦੀ ਔਰਤ ਜਾਤ ਤੋਂ ਤੇ ਬੀਬੀ ਜਗੀਰ ਕੌਰ ਕੋਲੋਂ ਦੁਬਾਰਾ ਫਿਰ ਖਿਮਾ ਮੰਗਦਾ।
ਸੋ ਸੰਦੀਪ ਜੀ, ਉਹ ਉਹ ਮੰਨਦੇ ਨੇ ਇਸ ਗੱਲ ਨੂੰ ਕਿ ਮੈਂ ਕ੍ਰੋਧਿਤ ਹੋ ਗਿਆ ਸੀ, ਜਾਣੇ ਅਣਜਾਣੇ ਚ ਕ੍ਰੋਧ ਦੇ ਵਿੱਚ ਮੇਰੇ ਤੋਂ ਅਜਿਹੇ ਸ਼ਬਦ ਬੋਲੇ ਗਏ। ਪਰ ਹੁਣ ਵੇਖਦੇ ਹਾਂ ਅਗਰ ਉਹ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਨੇ ਉਹਨਾਂ ਅੱਗੇ ਪੇਸ਼ ਹੋ ਕੇ ਵੀ ਆਪਣੀ ਗੱਲ ਰੱਖਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਨੂੰ ਕੀ ਸਜ਼ਾ ਲਾਉਂਦੇ ਨੇ, ਸੋ ਇੰਤਜ਼ਾਰ ਕਰਨਾ ਪਊਗਾ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਜਿਹੜਾ ਕਾਰਜਕਾਲ ਹੈ ਅੱਜ ਕੱਲ੍ਹ ਠੀਕ ਠਾਕ ਚੱਲ ਰਿਹਾ ਸੀ ਅੱਜ ਤੱਕ, ਪਰ ਹੁਣ ਉਹਨਾਂ ਨੂੰ ਨਾਰਾਜ਼ਗੀ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਵੱਖ-ਵੱਖ ਰਾਜਨੀਤਿਕ ਬੀਬੀਆਂ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਜਾਂ ਸੁਧਾਰ ਲਹਿਰ ਨਾਲ ਸੰਬੰਧਿਤ, ਉਹਨਾਂ ਦੇ ਵੀ ਬਿਆਨ ਆਏ ਨੇ।
ਜੀ ਹੂੰ ਹੂੰ
ਉਹਨਾਂ ਨੇ ਵੀ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਇਸ ਐਕਟ ਦੀ ਨਿੰਦਾ ਕੀਤੀ ਹੈ, ਉਹਨਾਂ ਦੇ ਇਸ ਬਿਆਨ ਦੀ ਨਿੰਦਾ ਕੀਤੀ ਹੈ। ਰਾਜਨੀਤਿਕ ਤੌਰ ਤੇ ਧਰਮ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਉਣੀਆਂ ਨੇ, ਇਹਦੇ ਨਾਲ ਹਰਜਿੰਦਰ ਸਿੰਘ ਧਾਮੀ ਦੀ ਸਥਿਤੀ ਕਮਜ਼ੋਰ ਹੋਈ ਹੈ।
ਬਿਲਕੁਲ
ਬਤੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਜਿਹੜੀ ਸ਼ਖਸੀਅਤ ਹੈ ਉਹਦੇ ਤੇ ਦਾਗ ਲੱਗਿਆ ਔਰ ਉਹਨਾਂ ਦੀ ਆਪਣੀ ਸ਼ਖਸੀਅਤ ਹੈ ਜਿਹੜੀ ਕਮਜ਼ੋਰ ਹੋਈ ਹੈ। ਆਉਂਦੇ ਸਮੇਂ 'ਚ ਉਹਨਾਂ ਦੇ ਉੱਤੇ ਇਹ ਜਿਹੜਾ ਬਿਆਨ ਹੈ, ਇਹ ਬਿਆਨ ਉਹਨਾਂ ਦੇ ਉੱਤੇ ਬਤੌਰ ਇਲਜ਼ਾਮ ਦੇ ਤੌਰ ਤੇ ਹਮੇਸ਼ਾ ਦਰਜ ਹੁੰਦਾ ਰਹੇਗਾ। ਇਸ ਕਰਕੇ ਆਉਂਦੇ ਦਿਨਾਂ 'ਚ ਨੁਕਸਾਨ ਹੋਏਗਾ ਹਰਜਿੰਦਰ ਸਿੰਘ ਧਾਮੀ ਦਾ ਇਸ ਅਹੁਦੇ ਤੇ ਰਹਿੰਦੇ ਹੋਏ। ਬਾਕੀ ਵੇਖਦੇ ਹਾਂ ਕਿ ਕੀ ਉਹ ਅਸਤੀਫਾ ਹੀ ਦੇ ਜਾਂਦੇ ਨੇ ਜਾਂ ਉਹ ਸਜ਼ਾਵਾਂ ਭੁਗਤਦੇ ਨੇ ਜਿਹੜੀਆਂ ਉਹਨਾਂ ਨੂੰ ਮਿਲਦੀਆਂ ਨੇ ਧਾਰਮਿਕ ਤੌਰ ਤੇ ਜਾਂ ਮਹਿਲਾ ਕਮਿਸ਼ਨ ਵੱਲੋਂ।
ਜੀ। Dalla ਸਾਹਿਬ, ਇਹਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ, ਅੱਜ ਕਿਸਾਨਾਂ ਨੇ ਇੱਕ ਵਾਰ ਫੇਰ ਇਰਾਦਾ ਕੀਤਾ ਸੀਗਾ ਵੀ ਆਪਾਂ delhi ਚੱਲੀਏ। ਹੁਣ delhi ਸਾਡੇ ਦੇਸ਼ ਦਾ ਹੀ ਹਿੱਸਾ, ਸਾਡੀ ਦੇਸ਼ ਦੀ ਰਾਜਧਾਨੀ ਹੈ, ਪਰ ਉਹ ਕੁਝ ਹੋਇਆ ਜੋ ਪਿਛਲੇ ਤਿੰਨ ਸੌ ਦਿਨਾਂ ਤੋਂ ਸ਼ੰਭੂ ਬਾਰਡਰ ਦੇ ਉੱਤੇ ਹੋ ਰਿਹਾ। ਜਦੋਂ ਕਿਸਾਨਾਂ ਦਾ ਇੱਕ ਜਥਾ delhi ਵੱਲ ਨੂੰ ਕੂਚ ਕਰਨ ਲੱਗਿਆ ਤਾਂ ਇਸੇ ਦੌਰਾਨ ਪਾਣੀ ਦੀਆਂ ਬੁਛਾਰਾਂ ਤੇ ਖਬਰਾਂ ਇਹ ਨੇ, ਹਾਲੇ ਇਹਦੇ ਬਾਰੇ ਪੁਖਤਾ ਜਾਣਕਾਰੀ ਨਹੀਂ ਹੈ, ਕਹਿੰਦੇ ਰਬੜ ਦੀਆਂ ਗੋਲੀਆਂ ਫੇਰ ਚਲਾਣੀਆਂ ਜਿਹੜੀਆਂ ਉਹ ਸ਼ੁਰੂ ਕਰ ਦਿੱਤੀਆਂ ਤੇ ਪਾਣੀ ਵੀ ਜਿਹੜਾ dalla ਸਾਹਿਬ ਪਾਇਆ ਜਾ ਰਿਹਾ ਨਾ, ਉਹ ਕਹਿੰਦੇ ਸਿੱਧੀ ਪਾਈਪ ਪਾ ਲਈ ਆ ਘੱਗਰ ਦੇ ਵਿੱਚ। ਘੱਗਰ ਦਾ ਜਿਹੜਾ ਗੰਦਾ ਪਾਣੀ ਆ ਜਿਹਦੇ ਵਿੱਚ ਕਹਿੰਦੇ ਕੈਮੀਕਲ ਮਿਲਿਆ ਹੋਇਆ, ਉਹਦੀਆਂ ਬੁਛਾਰਾਂ ਮਾਰੀਆਂ ਜਾ ਰਹੀਆਂ, ਜਿਹਦੇ ਨਾਲ ਖਦਸ਼ਾ ਇਹ ਵੀ ਆ ਵੀ ਕੋਈ ਜਿਹੜਾ ਚਮੜੀ ਰੋਗ ਆ ਉਹ ਵੀ ਹੋ ਸਕਦਾ।
ਦੇਖੋ, ਇਹ ਸਥਿਤੀਆਂ ਬਹੁਤ ਜ਼ਿਆਦਾ ਚਿੰਤਾਜਨਕ ਵੀ ਨੇ। ਹਾਲਾਂਕਿ ਰਬੜ ਦੀ ਗੋਲੀਆਂ ਦੀ ਅਫੀਸ਼ੀਅਲ ਤੌਰ ਦੇ ਉੱਤੇ ਕਿਸੇ ਨੇ ਹਜੇ ਕਨਫਰਮੇਸ਼ਨ ਨਹੀਂ ਕੀਤੀ। ਚਲੋ ਆਪਾਂ ਮੰਨ ਲੈਂਦੇ ਹਾਂ ਵੀ ਇਹ ਤਾਂ, ਹਾਂਜੀ
ਪਰ ਕਈ ਕਿਸਾਨ ਫੱਟੜ ਵੀ ਹੋਏ ਆ dalla ਸਾਹਿਬ, ਕਈ ਕਿਸਾਨ ਫੱਟੜ ਵੀ ਹੋਏ ਆ, ਖਬਰਾਂ ਇਹ ਵੀ ਹੈਗੀਆਂ, ਐਂਬੂਲੈਂਸ ਉੱਥੇ ਪਹੁੰਚੀਆਂ, ਉਹਨਾਂ ਨੂੰ ਲੈ ਕੇ ਹਸਪਤਾਲ ਲਿਜਾਇਆ ਗਿਆ।
ਜੀ ਬਿਲਕੁਲ ਬਿਲਕੁਲ। ਸੋ ਜੋ ਉੱਥੇ ਹਾਲਾਤ ਨੇ, ਮੈਨੂੰ ਲੱਗਦਾ ਅਫੀਸ਼ੀਅਲ ਵਰਜ਼ਨ ਦਾ ਇੰਤਜ਼ਾਰ ਕਰੀਏ, ਪਰ ਪਾਣੀ ਦੀਆਂ ਬੁਛਾੜਾਂ ਜਾਂ ਸਖਤੀ ਜਿਹੜੇ ਕਿਸਾਨਾਂ ਦੇ ਉੱਤੇ ਹੈ, ਇਹ ਪਿਛਲੇ ਕਈ ਦਿਨਾਂ ਤੋਂ ਅਸੀਂ ਫੇਰ ਵੇਖੀ ਜਦੋਂ ਵੀ ਸਾਡੇ ਜਥੇ ਇੱਕ ਸੌ ਇੱਕ ਮੈਂਬਰਾਂ ਦੇ ਰੂਪ 'ਚ ਜਾ ਰਹੇ ਨੇ। ਮੇਰਾ ਇਹ ਮੰਨਣਾ ਹੈ ਕਿ ਕਿਸਾਨਾਂ ਨੂੰ ਵੀ ਰਿਵਿਊ ਕਰਨ ਦੀ ਲੋੜ ਹੈ, ਨਵੇਂ ਸਿਰੇ ਤੋਂ ਵਿਚਾਰਨ ਦੀ ਲੋੜ ਹੈ।
ਹੂੰ
ਜਿਵੇਂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਮਰਨ ਵਰਤ ਉੱਨੀਵੇਂ ਦਿਨ ਚ ਆ ਗਿਆ। ਸਿਆਣੇ ਸਿਆਣੇ ਬੁੱਧੀਜੀਵੀ ਇਹ ਗੱਲ ਕਹਿ ਰਹੇ ਨੇ ਕਿ ਸਾਰੇ ਕਿਸਾਨ ਆਗੂ ਇਕੱਠੇ ਹੋਣ ਔਰ ਪੁਨਰ ਵਿਚਾਰ ਕਰਨ, ਡੱਲੇਵਾਲ ਸਾਹਿਬ ਨੂੰ ਵੀ ਕਹਿਣ ਵੀ ਤੁਸੀਂ ਆਪਣਾ ਮਰਨ ਵਰਤ ਤਿਆਗੋ ਤੇ ਇਸ ਸੰਘਰਸ਼ ਨੂੰ ਨਵੇਂ ਸਿਰੇ ਤੋਂ ਵਿਉਂਤਿਆ ਜਾਵੇ।
ਜੀ
ਉਹ ਕਿਉਂ ਵਿਉਂਤਿਆ ਜਾਵੇ? ਸਾਨੂੰ ਪਤਾ ਹੈ ਕਿ ਦੂਜੇ ਪਾਸੇ ਬੈਰੀਕੇਡਿੰਗ ਹੈ, ਪੁਲਿਸ ਫੋਰਸ ਹੈ, ਬਹੁਤ ਸਖਤੀ ਹੈ, ਤੇ ਅਸੀਂ ਇੱਕ ਸੌ ਇੱਕ ਵਿਅਕਤੀਆਂ ਦੇ ਜਥੇ ਜਿਹੜੇ ਭੇਜ ਰਹੇ ਹਾਂ, ਸਾਨੂੰ ਪਤਾ ਹੈ ਕਿ ਜਦੋਂ ਅਸੀਂ ਸ਼ਾਂਤੀਪੂਰਵਕ ਜਾਣਾ ਹੈ ਤੇ ਸਾਹਮਣੇ ਹਥਿਆਰ ਨੇ ਤੇ ਅਸੀਂ ਕਿਵੇਂ ਪਾਰ ਕਰ ਸਕਦੇ ਹਾਂ।
ਜੀ
ਇਹਦੇ ਨਾਲੋਂ ਚੰਗੀ ਗੱਲ ਇਹ ਹੈ ਕਿ ਇਸ ਅੰਦੋਲਨ ਨੂੰ ਸੰਗਠਿਤ ਕੀਤਾ ਜਾਵੇ, ਇਸ ਅੰਦੋਲਨ ਨੂੰ ਤਕੜਾ ਕੀਤਾ ਜਾਵੇ ਔਰ ਕੱਲੀਆਂ ਪੰਜਾਬ ਨਹੀਂ ਦੇਸ਼ ਭਰ ਦੀਆਂ ਜਥੇਬੰਦੀਆਂ ਨੂੰ ਨਾਲ ਜੋੜਿਆ ਜਾਵੇ। ਮੈਂ ਬਾਰ-ਬਾਰ ਕਹਿਣਾ, ਜਦ ਤੱਕ ਕਿਸਾਨੀ ਅੰਦੋਲਨ ਸੰਗਠਿਤ ਨਹੀਂ ਹੁੰਦਾ ਤਦ ਤੱਕ ਇਸ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਰਹੇਗਾ। ਇਹ ਮਸਲਾ ਜਾਂ ਤਾਂ ਗੱਲਬਾਤ ਦੇ ਨਾਲ ਹੱਲ ਹੋਏਗਾ ਜਾਂ ਜਦੋਂ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣਗੀਆਂ ਦੇਸ਼ ਭਰ ਦੀਆਂ ਤੇ ਉਹ ਕੇਂਦਰ ਸਰਕਾਰ ਅੱਗੇ ਗੱਲਬਾਤ ਦਾ ਪ੍ਰਸਤਾਵ ਰੱਖਣਗੀਆਂ, ਫਿਰ ਕੇਂਦਰ ਸਰਕਾਰ ਦਾ ਕੀ ਰੁਖ ਹੈ ਉਹਦੇ ਮੁਤਾਬਕ ਅੰਦੋਲਨ ਦੀ ਰੂਪਰੇਖਾ ਤੈਅ ਕਰਕੇ ਹੀ ਸੰਘਰਸ਼ ਕੀਤਾ ਜਾ ਸਕਦਾ ਹੈ ਜਾਂ ਗੱਲਬਾਤ ਦਾ ਸੱਦਾ ਮਿਲੇਗਾ। ਉਸ ਤੋਂ ਬਿਨਾਂ ਸੰਦੀਪ ਜੀ ਮੈਨੂੰ ਔਖਾ ਲੱਗਦਾ ਹੈ। ਠੀਕ ਹੈ, ਕਿਸਾਨ ਉਹਨਾਂ ਦੇ ਹੌਸਲੇ ਬੁਲੰਦ ਹੈ, ਆਮ ਲੋਕ ਅਸੀਂ ਸਾਰੇ ਕਿਸਾਨਾਂ ਦੀਆਂ ਮੰਗਾਂ ਦਾ ਸਮਰਥਨ ਕਰਦੇ ਹਾਂ, ਪਰ ਇਹ ਵੀ ਸਾਡੀ ਗੱਲ ਹੈ ਸਾਰਿਆਂ ਦੀ। ਮੈਂ ਲਗਾਤਾਰ ਇਹ ਕਹਿ ਰਿਹਾ, ਏਕਤਾ ਮੇ ਬਲ ਹੈ।
ਜੀ
ਅਸੀਂ ਛੋਟੇ ਹੁੰਦੇ ਤੋਂ ਕਹਾਣੀ ਪੜ੍ਹਦੇ ਸੀ, ਏਕਤਾ ਮੇ ਬਲ ਹੈ। ਸੋ ਉਹ ਇਸੇ ਕਰਕੇ ਬਣੀ ਸੀ ਕਿ ਜੇ ਸਾਰੇ ਇਕੱਠੇ ਨੇ ਤੇ ਕੋਈ ਸਾਨੂੰ ਤੋੜ ਨਹੀਂ ਸਕੇਗਾ, ਤੇ ਜੇ ਅਸੀਂ ਇਕੱਠੇ ਹਾਂ ਤੇ ਸਾਡੀ ਗੱਲ ਵੀ ਸੁਣੀ ਜਾਏਗੀ। ਇਸ ਕਰਕੇ ਸਾਰੇ ਸੰਗਠਨ ਅਗਰ ਇਕੱਠੇ ਹੋ ਜਾਣ ਕਿਸਾਨਾਂ ਦੇ, ਖੇਤੀਬਾੜੀ ਦੇ, ਫਿਰ ਹੀ ਇਹ ਅੰਦੋਲਨ ਕਿਸੇ ਤਣ ਪੱਤਣ ਲੱਗੇਗਾ। ਨਹੀਂ ਤਾਂ ਕਿਸਾਨ ਸੰਘਰਸ਼ ਕਰ ਰਹੇ ਨੇ ਨੈਤਿਕ ਤੌਰ ਤੇ, ਅਸੀਂ ਉਹਨਾਂ ਦੇ ਨਾਲ ਆ। ਵੇਖਦੇ ਹਾਂ ਕਿ ਇਹ ਗੱਲ ਅੱਗੇ ਕਿੱਧਰ ਨੂੰ ਤੁਰਦੀ ਹੈ, ਪਰ ਬੇਨਤੀ ਇਹੀ ਹੈ ਕਿ ਡੱਲੇਵਾਲ ਸਾਹਿਬ ਦਾ ਮਰਨ ਵਰਤ ਤੁੜਾਇਆ ਜਾਵੇ, ਸਾਰੇ ਇਕੱਠੇ ਹੋ ਕੇ ਨਵੇਂ ਸਿਰੇ ਤੋਂ ਪੁਨਰ ਵਿਚਾਰ ਕਰਨ।
ਜੀ dalla ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ, ਔਰ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਜਿਹੜੇ ਸਾਡੇ ਇਸ ਪ੍ਰੋਗਰਾਮ ਨੂੰ ਪਸੰਦ ਕਰਦੇ ਆ, ਆਪਣੇ ਵਡਮੁੱਲੇ ਵਿਚਾਰ ਜਿਹੜੇ ਆ ਉਹ ਕਮੈਂਟਸ ਦੇ ਰੂਪ ਦੇ ਵਿੱਚ ਸਾਨੂੰ ਭੇਜਦੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਮੇਰੇ ਨਾਲ, ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।